अरे भाई तू यहाँ क्या कर रहा है?
ਟਰੱਕ ਅੱਜ ਕਾਰਖਾਨੇ 'ਚ ਆਇਆ ਹੀ ਨਹੀਂ।
हैं?
ਮੇਰੀ ਕਿਸਮਤ ਹੀ ਖਰਾਬ ਆ।
ਉਹ ਬਾਈ, ਤੇਰੀ ਕਿਸਮਤ ਨਹੀਂ, ਕਿਸੇ ਦੀ ਨੀਤ ਖਰਾਬ ਹੋ ਗਈ।
ਕੀ ਮਤਲਬ?
ਜੱਗੀ, ਮਾਫ ਕਰੀ, ਪਰ ਸੱਚ ਗੱਲ ਇਹ ਆ ਕਿ ਅਸੀਂ ਦੋਵਾਂ ਨੇ ਇੱਕ ਦੂਜਾ ਪਲਾਨ ਬਣਾਇਆ ਸੀ ਜੇਲ੍ਹ ਤੋਂ ਬਾਹਰ ਭੱਜਣ ਦਾ, ਪਰ ਮੈਨੂੰ ਕੀ ਪਤਾ ਸੀ ਕਿ ਜੱਗੀ ਦੇ ਦਿਮਾਗ 'ਚ ਕੋਈ ਤੀਜਾ ਪਲਾਨ ਚੱਲਣ ਦਿਆ।
अरे भाई क्या बात कर रहा है, जग्गी तो ये रहा।
ਜੱਗੀ?
ਜੱਗੀ? ਤੇ ਫਿਰ ਭੱਜਿਆ ਕੌਣ?
ਜੇ ਕਿਤੇ ਹਿਸਾਬ ਕਿਤਾਬ ਸਹੀ ਬਹਿ ਜੇ ਨਾ, ਕਿਸਮਤ ਬਹੁਤ ਕੁਝ ਬਦਲ ਵੀ ਦਿੰਦੀ ਹੈ, ਪਰ ਇਹਦੇ ਤੇ ਨਿਰਭਰ ਕਰਦਾ ਹੈ ਕਿ ਬੰਦਾ ਕਿੰਨਾ ਕੁ ਹਿਸਾਬੀ ਆ।
भाग सिंह?
ਭਾਗ ਸਿੰਘ?
ਭਾਗ ਸਿੰਘ?
ਹਾਂ, ਬਾਹਲਾ ਤੇਜ਼ ਨਿਕਲਿਆ ਬੁੜਾ। ਚੱਲ ਤਾਂ ਸਾਰਾ ਕੁਝ ਪਲਾਨ ਮੁਤਾਬਕ ਹੀ ਰਿਹਾ ਸੀ। ਕੱਲ ਜਦੋਂ ਟਰੱਕ ਆਇਆ, ਉਹਨੇ ਮੈਨੂੰ ਆਉਣ ਦਾ ਇਸ਼ਾਰਾ ਕੀਤਾ। ਮੈਂ ਟਰੱਕ ਵੱਲ ਵਧ ਹੀ ਰਿਹਾ ਸੀ ਕਿ ਉਹਦੇ ਦੋ ਬੰਦਿਆਂ ਨੇ ਮੈਨੂੰ ਦਬੋਚ ਲਿਆ। ਇਹ ਤੋਂ ਪਹਿਲਾਂ ਕਿ ਮੈਂ ਸੋਚਦਾ ਇਹ ਬੰਦੇ ਕੌਣ ਨੇ, ਉਧਰੋਂ ਆਇਆ ਭਾਗ ਸਿੰਘ। ਬੁੜਾ ਮੇਰੀਆਂ ਅੱਖਾਂ ਦੇ ਸਾਹਮਣੇ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਟਰੱਕ 'ਚ ਚੜ੍ਹਿਆ।
रा ताऊ।
ਐਡਾ ਵੱਡਾ ਧੋਖਾ!
ਇਹ ਤਾਂ ਕੁਝ ਵੀ ਨਹੀਂ ਉਸਤਾਦ, ਅਸਲ ਗੱਲ ਤਾਂ ਉਦੋਂ ਹੋਈ ਜਦੋਂ ਮੈਨੂੰ ਸਾਰੀ ਗੱਲ ਦਾ ਪਤਾ ਲੱਗਿਆ ਵੀ ਟਰੱਕ ਸਰਫ ਵਾਲੇ ਕਾਰਖਾਨੇ 'ਚ ਆਉਣਾ ਹੀ ਨਹੀਂ ਸੀ, ਆਉਣਾ ਹੀ ਸਾਬਣ ਵਾਲੇ ਕਾਰਖਾਨੇ ਸੀ।
ਸਾਬਣ ਵਾਲੇ ਚਾਹੁੰਦਾ ਨਹੀਂ।
ਇਹ ਤਾਂ ਇੱਕ ਦਿਨ ਪਹਿਲਾਂ ਮਸ਼ੀਨ ਖਰਾਬ ਹੋ ਗਈ ਤੇ ਅਗਲਿਆਂ ਨੇ ਸਾਰਾ ਟਰੱਕ ਸਰਫ ਦਾ ਭਰ ਕੇ ਭੇਜਤਾ।
ਸਾਬਣ ਤੇ ਕਾਰਖਾਨੇ ਵਾਲੀ ਮਸ਼ੀਨ ਕੱਲ੍ਹ ਹੀ ਖਰਾਬ ਕਰਨੀ ਹੈ। ਜੇ ਇਕੱਠੀਆਂ ਮਸ਼ੀਨਾਂ ਖਰਾਬ ਹੋਣਗੀਆਂ ਨਾ, ਤਾਂ ਕਿਸੇ ਨੂੰ ਸ਼ੱਕ ਪਊਗਾ।
ਇਹਨੂੰ ਤਾਂ ਛੱਡੋ, ਪਰ ਜਦੋਂ ਜਾਂਦਾ ਹੋਇਆ ਅੱਖਾਂ 'ਚ ਅੱਖਾਂ ਪਾ ਕੇ ਝਾਕ ਕੇ ਗਿਆ ਨਾ, ਵੱਡੇ ਮਹਾਰਾਜ ਦੀ ਸਹੁੰ, ਜੇ ਮਿਲ ਗਿਆ ਨਾ ਤਾਂ ਅਗਲੀ ਸਜ਼ਾ ਉਹਦੇ ਕਤਲ 'ਚ ਹੀ ਕੱਟੂ।
ਮਤਲਬ ਪਲਾਨ ਏ ਦੇ ਉੱਤੇ ਪਲਾਨ ਬੀ ਤੇ ਪਲਾਨ ਬੀ ਦੇ ਉੱਤੇ ਪਲਾਨ ਸੀ।
वाह रे वाह रे ताऊ, बड़ा मास्टरमाइंड निकला है।